ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਲੰਡਨ ਸਿਟੀ ਦੇ ਵਿੱਚ। ਅਸੀਂ ਇਸ ਵਕਤ ਖੜ੍ਹੇ ਹਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਸਾਹਮਣੇ ਜਿਹੜਾ ਮੇਲਾ ਲੱਗਿਆ, ਲੰਡਨ ਸਿਟੀ ਦੀ ਲੁੱਕ ਦਿੱਤੀ ਹੈ ਇਹਦੇ ਗੇਟ ਨੂੰ, ਬਹੁਤ ਸੁੰਦਰ ਲੱਗ ਰਿਹਾ, ਬਿਲਕੁਲ ਲੰਡਨ ਸਿਟੀ ਵਰਗਾ। ਤੇ ਉੱਪਰ ਲਿਖਿਆ ਹੈ welcome to London city. ਆਪਾਂ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੁਛ ਹੈ ਮੇਲੇ ਦੇ ਅੰਦਰ। ਗੇਟ ਦੀ ਲੁੱਕ ਵਧੀਆ ਹੈ, ਇੱਥੋਂ ਲੱਗਦਾ ਕਿ ਅੰਦਰ ਵੀ ਵਧੀਆ ਹੋਣਾ। ਐਂਟਰੀ ਕਰਦੇ ਹਾਂ ਆਪਾਂ ਤੇ ਸ਼ਾਮ ਦਾ ਵੇਲਾ ਹਜੇ ਪਹਿਲਾ ਦੂਜਾ ਦਿਨ ਹੈ, ਇਸ ਕਰਕੇ ਜ਼ਿਆਦਾ ਹਜੇ ਭੀੜ ਨਹੀਂ, ਹਜੇ ਟਾਈਮ ਵੀ ਨਹੀਂ ਹੋਇਆ ਹਜੇ। ਤੇ ਪਾਨ ਭੰਡਾਰ ਤਾਂ ਜਿਵੇਂ ਕਿ ਹਰ ਵਾਰ ਮੇਲੇ 'ਚ ਹੁੰਦਾ ਕਿ ਅੱਗੇ ਪਾਨ ਭੰਡਾਰ ਵਾਲਾ ਹੁੰਦਾ, ਇਹ ਪਾਨ ਭੰਡਾਰ ਹੈ। ਇਹਦੇ ਵਿੱਚ ਇਹਨਾਂ ਕੋਲੇ ਅਲੱਗ-ਅਲੱਗ ਤਰ੍ਹਾਂ ਦੇ ਪਾਨ ਹੈ। ਆਹ ਸਾਰਾ ਕੁਛ ਪਿਆ, ਆਹ ਸਮੱਗਰੀ ਜਿਹੜੀ ਹੈਗੀ ਹੈ, ਫਾਇਰ ਪਾਨ ਹੈਗਾ ਇਹਨਾਂ ਕੋਲੇ ਤੇ ਜਿਵੇਂ ਸਮੋਕ ਪਾਨ ਹੈਗਾ, ਅਲੱਗ-ਅਲੱਗ ਤਰ੍ਹਾਂ ਦੇ ਪਾਨ ਹੈ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ ਆ ਤਾਂ ਤਿਆਰ ਕੀਤਾ ਹੋਇਆ। ਤੇ ਇੱਧਰਲੇ ਪਾਸੇ ਆਹ ਜਿਹੜਾ ਪਾਨ ਸੁਪਾਰੀਆਂ ਜਿਹੜੀਆਂ ਹੁੰਦੀਆਂ ਇਹਦੇ ਵਿੱਚ ਪਾਉਂਦੇ ਨੇ, ਇਹ ਪਈਆਂ ਨੇ। ਇਹ ਫਰੰਟ ਗੇਟ 'ਤੇ ਆ ਦੇਖੋ ਸਮੋਕ ਪਾਨ ਤੇ ਫਾਇਰ ਪਾਨ, ਕਾਫੀ ਤਰ੍ਹਾਂ ਦੇ ਪਾਨ ਹੈ। ਤੇ ਆਹ ਐਂਟਰੀ 'ਤੇ ਜਿਹੜਾ ਕੁਛ ਹੈਗਾ ਆਹ ਕਲੀਨ ਇੱਧਰਲੇ ਪਾਸੇ ਤੇ ਇੱਧਰ ਲੱਕੜ ਦਾ ਸਮਾਨ ਦੂਜੇ ਪਾਸੇ ਤੇ ਅੰਦਰ ਸਾਹਮਣੇ ਕੁਛ ਥੋੜ੍ਹਾ ਬਹੁਤਾ ਖਾਣ ਵਾਲਾ ਹੈ। ਤੇ ਇੱਧਰਲੇ ਪਾਸੇ ਚੱਲਦੇ ਆ ਪਹਿਲਾਂ ਆਪਾਂ, ਕਿਉਂਕਿ ਅੰਦਰ ਐਂਟਰੀ ਕਰਦੇ ਸਾਰ ਨਾ ਬੱਚੇ ਕਹਿੰਦੇ ਸਾਨੂੰ ਪਹਿਲਾਂ ਝੂਲੇ ਦਵਾਓ, ਝੂਟੇ ਲੈਣੇ ਅਸੀਂ। ਤੇ ਮਿੱਕੀ ਮਾਊਸ ਐਂਟਰੀ ਕਰਦੇ ਸਾਰ ਖੱਬੇ ਹੱਥ 'ਤੇ ਮੇਲੇ ਵਾਲਿਆਂ ਨੇ ਵਧੀਆ ਲਾਇਆ, ਕਿਉਂਕਿ ਜਵਾਕ ਆਉਣ ਸਾਰ ਹੀ ਪਹਿਲਾਂ ਕਹਿਣ ਲੱਗ ਜਾਂਦੇ ਕਿ ਸਾਨੂੰ ਤਾਂ ਪਹਿਲਾਂ ਦਿਖਾਓ। ਤੇ ਦੇਖਦੇ ਦੇਖਦੇ ਚੱਲਦੇ ਹਾਂ ਆਪਾਂ। ਆਹ ਕਰੋਕਰੀ ਦਾ ਸਮਾਨ ਹੈ ਤੇ ਇੱਧਰ ਕੱਪੜੇ ਹੈਗੇ ਆ, ਕਾਫੀ ਸਾਰੇ ਸਟਾਲਾਂ ਇਹਦੇ ਵਿੱਚ ਕੱਪੜਿਆਂ ਦੀਆਂ। ਤੇ ਇੱਥੇ ਆ ਬੇਲਪੁਰੀ ਵਾਲਾ ਬੈਠਾ ਹੈ। ਮਿੱਕੀ ਮਾਊਸ ਹਜੇ ਸਟਾਰਟ ਹੋਇਆ, ਹਜੇ ਪਹਿਲਾ ਦੂਜਾ ਦਿਨ ਹੈ ਜੀ। ਰਿਕਾਰਡਿੰਗ ਜਦੋਂ ਅਸੀਂ ਕਰ ਰਹੇ ਹਾਂ ਅੱਜ, ਅੱਜ ਪਹਿਲਾ ਦਿਨ ਹੈ ਤੇ ਪੋਸਟ ਹੋ ਸਕਦਾ ਬਾਅਦ ਚ ਕਰੀਏ, ਪਰ ਪਹਿਲੇ ਦਿਨ ਹਜੇ ਲੋਕਾਂ ਨੂੰ ਪਤਾ ਲੱਗੂਗਾ। ਇਸੇ ਕਰਕੇ ਅਸੀਂ ਵੀਡੀਓ ਪਾ ਰਹੇ ਹਾਂ ਕਿ ਘਰ ਦੀ ਜਿਹੜੀ ਭੱਜ ਦੌੜ ਦੀ ਜ਼ਿੰਦਗੀ ਹੈ ਤੁਹਾਡੀ, ਉਹ 'ਚੋਂ ਨਿਕਲ ਕੇ ਇੱਕ ਵਾਰੀ ਤੁਸੀਂ ਇੱਥੇ ਵਿਜ਼ਿਟ ਕਰੋ, ਮਾਈਂਡ ਰਿਫਰੈਸ਼ ਹੋ ਜਾਂਦਾ। ਕਿਉਂਕਿ ਖਾਸ ਕਰਕੇ ਜਿਹੜੀਆਂ ਮਹਿਲਾਵਾਂ ਹੁੰਦੀਆਂ, ਘਰੇਲੂ ਮਹਿਲਾਵਾਂ, ਉਹਨਾਂ ਵਾਸਤੇ ਵੀ ਚੱਲ ਇੱਕ ਖਾਸ ਵਧੀਆ ਤਰੀਕੇ ਨਾਲ ਇੱਥੇ ਇੰਜੋਏ ਹੋ ਜਾਂਦਾ। ਤੇ ਨਾਲ ਆਪਾਂ ਕੰਮਕਾਰ ਵਾਲੇ ਜਿਹੜੇ ਹੁੰਦੇ ਆਪਾਂ ਬਿਜ਼ੀ ਲਾਈਫ, ਉਸ 'ਚੋਂ ਕੱਢਣਾ ਚਾਹੀਦਾ ਪਰਿਵਾਰ ਨਾਲ। ਆਹ ਉੱਠ ਹੈ ਜੀ, ਪਰਿਵਾਰ ਨਾਲ ਟਾਈਮ ਕੱਢਣ ਦਾ ਇੱਕ ਮੌਕਾ ਮਿਲ ਜਾਂਦਾ, ਬਹਾਨਾ ਹੀ ਹੈ ਜੀ। ਆਹ ਬੋਤਾ ਵੀ ਹਰ ਮੇਲੇ 'ਚ ਹੁੰਦਾ ਗਾ, ਮੇਲੇ ਦੀ ਸ਼ਾਨ ਹੁੰਦੇ ਸੀਗੇ ਇਹ ਵੀ। ਇੱਧਰ ਝੂਲੇ ਆ ਸਾਰੇ, ਚੰਡੋਲ ਵਗੈਰਾ ਜੋ ਵੀ ਹੈ ਸਾਰਾ ਕੁਝ ਇੱਧਰ ਹੈਗਾ। ਆਹ ਡਰੈਗਨ ਵਾਲੀ ਟ੍ਰੇਨ ਹੈ ਤੇ ਛੋਟੇ ਬੱਚਿਆਂ ਵਾਲੇ ਵੀ ਹੈਗੇ ਆ। ਆਹ ਸਵੀਮਿੰਗ ਪੂਲ ਹੈ, ਸਵੀਮਿੰਗ ਪੂਲ ਨਹੀਂ, ਪਾਣੀ 'ਚ ਚੱਲਦੇ ਜਿਹੜੇ ਬੱਚਿਆਂ ਵਾਲੇ ਵਾਟਰ ਕਾਰ ਜਿਹੀਆਂ ਹੁੰਦੀਆਂ ਨੇ, ਇਹ ਚੱਲਦੀਆਂ ਨੇ। ਬੱਚੇ ਬਹੁਤ ਇੰਜੋਏ ਕਰਦੇ ਆ ਅਤੇ ਆਪ ਹੀ ਪੈਡਲ ਮਾਰ ਕੇ ਚਲਾਉਂਦੇ, ਉਹਦੇ ਨਾਲ ਐਕਸਰਸਾਈਜ਼ ਹੋ ਜਾਂਦੀ ਹੈ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਅਤੇ ਆਪਾਂ ਲੋਕਾਂ ਨਾਲ ਵੀ ਕਰਾਂਗੇ ਗੱਲਬਾਤ ਕਿ ਕਿਸ ਤਰ੍ਹਾਂ ਲੱਗਿਆ ਮੇਲਾ। ਹਜੇ ਟਾਵੇਂ ਟਾਵੇਂ ਹੈਗੇ ਲੋਕ। ਆਹ ਦੇਖੋ ਡਰੈਗਨ ਟ੍ਰੇਨ, ਇੱਕ ਵਾਰੀ ਇਹਦਾ ਆਪਾਂ ਦੁਬਾਰਾ ਦਿਖਾਉਂਦੇ ਹਾਂ ਤੁਹਾਨੂੰ। ਡਰੈਗਨ ਟ੍ਰੇਨ ਇੱਧਰ ਘੁੰਮ ਕੇ ਆ ਰਹੀ ਹੈ ਅਤੇ ਆਹ ਦੇਖੋ, ਇਸ 'ਤੇ ਛੋਟੇ ਵੱਡੇ ਸਾਰੇ ਬਹਿ ਜਾਂਦੇ ਆ ਇੱਥੇ, ਕੋਈ ਉਹ ਨਹੀਂ, ਏਜ ਲਿਮਿਟ ਨਹੀਂ ਹੈਗੀ, ਕਿਉਂਕਿ ਛੋਟੇ ਜਿਹੜੇ ਬੱਚਿਆਂ ਵਾਲੇ ਤਾਂ ਅਲੱਗ ਬਣਾਏ ਹੋਏ ਆ। ਇਸ 'ਤੇ ਹਰ ਕੋਈ ਬਹਿ ਸਕਦਾ, ਪਰਿਵਾਰ ਸਮੇਤ ਬਹਿ ਜਾਂਦੇ ਇੱਥੇ ਲੋਕ। ਅਤੇ ਆਪਾਂ ਇੱਥੇ ਲੱਭਦੇ ਹਾਂ ਕੋਈ ਗੱਲਬਾਤ ਕਰਨ ਵਾਸਤੇ, ਕਿਉਂਕਿ ਲੋਕਾਂ ਦੇ ਰਿਵਿਊ ਜ਼ਰੂਰੀ ਹੈ, ਫੀਡਬੈਕ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਦਾ, ਫਿਰ ਹੀ ਇਹਦੇ ਵਿੱਚ ਐਡ ਔਨ ਹੁੰਦਾ ਗਾ। ਅਤੇ ਇਹ ਲਓ ਬੋਤਾ ਚੱਲਿਆ। ਮਾਰੂਥਲ ਦਾ ਜਹਾਜ਼ ਮੇਲਿਆਂ ਦੀ ਵੀ ਸ਼ਾਨ ਹੁੰਦਾ ਇਹ। ਆਹ ਜਵਾਕ ਫਿਰਦੇ ਆ, ਜਵਾਕਾਂ ਨਾਲ ਗੱਲ ਕਰਦੇ ਹਾਂ ਆਪਾਂ। ਇਹ ਕਰ ਰਹੇ ਪੂਰਾ ਇੰਜੋਏ। ਹਾਂਜੀ ਹਾਂਜੀ, ਹੈਲੋ ਗਾਇਸ, ਹੈਲੋ ਗਾਇਸ, ਕਰਦੇ ਗੱਲ ਇਹਨਾਂ ਨਾਲ ਆਪਾਂ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੈਂ
ਕੀ ਨਾਮ ਹੈ ਜੀ?
ਚੰਦਰਮਣੀ ਜੀ।
ਕਿੱਥੋਂ ਆਏ ਹੋ ਚੰਦਰਮਣੀ ਜੀ?
ਗੋਨਿਆਣੇ ਮੰਡੀ ਤੋਂ ਜੀ।
ਤੇ ਮੇਲਾ ਖਾਸ ਦੇਖਣਾ ਸੀ, ਵੈਸੇ ਘੁੰਮਣ ਆਏ ਸੀ ਬਾਜ਼ਾਰ?
ਘੁੰਮਣ ਆਏ ਸੀ ਜੀ। ਬਹੁਤ ਵਧੀਆ ਮੇਲਾ ਲੱਗਿਆ, ਸਰਸ ਦਾ ਮੇਲਾ ਲੱਗਿਆ ਸੀ, ਮਤਲਬ ਬਹੁਤ ਹੀ ਵਧੀਆ ਲੱਗਿਆ।
ਤੁਸੀਂ ਦੇਖਿਆ ਜੀ?
ਬਹੁਤ ਸੋਹਣੇ ਝੂਟੇ ਲੱਗਿਆ, ਬਹੁਤ ਕੁਛ ਹੈ ਤੇ ਸੇਲ।
ਕੁਛ ਦੇਖਿਆ ਵੀਰੇ ਜ਼ਿਆਦਾ ਤਾਂ ਬਸ ਇੱਥੇ ਇੰਜੋਇਮੈਂਟ ਕੁਝ ਜ਼ਿਆਦਾ ਹੀ, ਇਸ ਕਰਕੇ ਮਤਲਬ ਮਜ਼ਾ ਆ ਰਿਹਾ, ਬਹੁਤ ਵਧੀਆ ਹੋਇਆ।
ਚੰਡੋਲ ਤੇ ਚੰਡੋਲ ਤੇ?
ਹਾਂ ਵੀਰੇ, ਬਸ ਜਾ ਹੀ ਰਹੇ ਆ। ਤੁਹਾਡਾ ਇੰਟਰਵਿਊ ਦੇਣ ਲੱਗ ਗਿਆ ਪਹਿਲਾਂ ਇੰਨੇ ਅਸੀਂ ਫਿਰ।
ਕੀ ਨਾਮ?
अनन्या।
ਅੱਛਾ, ਕੀ ਦੇਖਿਆ ਮੇਲੇ ਦੇ ਵਿੱਚ?
हमने पहले तो कपड़े लिए हैं, बाद में हम चंडोल पे चढ़ेंगे।
ਡਰ ਨਹੀਂ ਲੱਗਦਾ?
नहीं जी।
ਪਹਿਲੇ ਕभी ਨਹੀਂ ਚੰਡੋਲ?
हाँ जी।
ਇੱਕ ਦਿਨ ਇਹ ਚੜੀ ਤੀ, ਇੱਕ ਵਾਰੀ ਇਹਨੇ ਲਿੱਤੇ ਸੀ ਝੁੱਲੇ, ਫਿਰ ਰੋਣ ਲੱਗ ਗਈ ਸੀ ਚੰਡੋਲ ਤੇ। ਪਹਿਲਾਂ ਕਹਿੰਦੀ ਮੈਂ ਜਾਊਂਗੀ, ਫਿਰ ਰੋਣ ਲੱਗ ਗਈ, ਫਿਰ ਰੋਕਦੇ ਵੀ ਨਹੀਂ ਪਏ ਸੀ, ਰੋਣ ਲੱਗ ਗਈ ਸੀ ਇਹ।
ਤੇ ਨਾ ਹੋ ਜਾਂਦਾ, ਸੇਫਟੀ ਹੈਗੀ ਪੂਰੀ?
ਹਾਂ ਹਾਂ, ਸੇਫਟੀ ਵੀਰੇ ਇੱਥੇ ਪੂਰੀ ਹੈਗੀ ਹੈ।
ਫੜ ਕੇ ਰੱਖ ਲਿਓ, ਫੜ ਕੇ ਰੱਖੋ।
ਪਿੱਛੇ ਠੀਕ ਹੈ, ਠੀਕ ਹੈ।
ਡਰ ਲੱਗਦਾ?
हाँ जी।
ਤੇ ਮੇਲਾ ਵਧੀਆ ਲੱਗਿਆ ਮੇਲਾ?
ਬਹੁਤ ਵਧੀਆ, ਬਹੁਤ ਜ਼ਿਆਦਾ, ਬਹੁਤ ਵਧੀਆ ਪੂਰਾ ਪਰਫੈਕਟ।
हाँ जी, बहुत अच्छा। ये लगता है सरस्वती का मेला।
गाइस, भाई के चैनल को सब्सक्राइब करें, फॉलो करें, लाइक करो, कमेंट करो।
लाइक करो,
Bye guys.
Bye bye bye.
ਤਾਂ ਵਧੀਆ ਮਸਤੀ ਕਰ ਰਹੀ ਸੀ ਫੈਮਿਲੀ। ਤਾਂ ਫੈਮਿਲੀ ਨਾਲ ਇੱਕ ਮੇਲੇ ਦੇ ਵਿੱਚ ਘੁੰਮਣ ਦਾ ਵੱਖਰਾ ਹੀ ਮਜ਼ਾ ਹੁੰਦਾ, ਯਾਰਾਂ ਦੋਸਤਾਂ ਨਾਲ ਵੱਖਰਾ ਮਜ਼ਾ ਹੁੰਦਾ। ਅਤੇ ਇੱਧਰ ਝੂਲੇ ਹੋਰ ਨੇ, ਇਹ ਬੱਚਿਆਂ ਦੇ ਝੂਲੇ ਆ। ਜਿਹੜੀ ਵੱਡਾ ਡਰੈਗਨ ਸੀਗਾ ਉੱਪਰ, ਉਹ ਤਾਂ ਕੋਈ ਏਜ ਲਿਮਿਟ ਨਹੀਂ ਸੀ ਇਹਦੇ ਵਿੱਚ, ਬੱਚੇ ਬੈਠ ਸਕਦੇ ਆ ਇਸ ਦੇ ਵਿੱਚ। ਇਹ ਲੈਮਨ ਸੋਡਾ ਐਨਰਜੀ ਵਰਧਕ। ਅਤੇ ਸਾਹਮਣੇ ਚੰਡੋਲ ਜਿਹੜੀ ਮੇਲਿਆਂ ਦੀ ਸ਼ਾਨ ਹੁੰਦੀ ਹੈ।
ਕਹਿੰਦੇ ਨੇ ਝੂਠ ਦੀ ਚੰਡੋਲ ਜੱਟੀਏ, ਦੂਰੋਂ ਪਛਾਣ ਲਈ ਜੱਟ ਨੇ। ਤਾਂ ਸਾਰਾ ਕੁਛ ਇੱਧਰ ਸ਼ੋਪਿੰਗ ਹੈ, ਕੱਪੜਿਆਂ ਦੇ ਕਾਫੀ ਇਸ ਵਾਰ ਸਟਾਲਸ ਲੱਗੀਆਂ ਨੇ। ਯਾਨੀ ਕਿ ਹੁਣ ਜਿਵੇਂ ਸੀਜ਼ਨ ਸਟਾਰਟ ਹੋ ਗਿਆ ਸਰਦੀਆਂ ਦਾ, ਅਤੇ ਇਸ ਸੀਜ਼ਨ ਜਿਹੜਾ ਵਿਚਾਲੜਾ ਸੀਜ਼ਨ ਹੈ, ਇਹਦੇ ਵੀ ਕੱਪੜੇ ਹੈਗੇ, ਸਾਰਾ ਕੁਛ ਹੈਗਾ। ਇੱਧਰ ਲੇਡੀਜ਼ ਦਾ ਜਿਹੜਾ ਜੁਐਲਰੀ ਵਗੈਰਾ। ਅਤੇ ਇੱਧਰ ਚੱਲਦੇ ਹਾਂ। ਇੱਕ ਆਹ ਚੀਜ਼ ਤੁਹਾਨੂੰ ਦਿਖਾਉਂਦਾ, ਆਹ ਚੀਜ਼ ਜਿਹੜੀ ਹੈਗੀ ਹੈ ਨਵੀਂ ਐਡ ਕੀਤੀ ਹੈ ਇਹਦੇ ਵਿੱਚ। ਇਹਦੇ ਉੱਤੇ 100 ਰੁਪਏ ਸ਼ਾਇਦ ਟਿਕਟ ਇਹਦੀ, ਅਤੇ 1000 ਰੁਪਏ ਮਿਲਦੇ ਆ। 2 ਮਿੰਟ ਇਹਦੇ ਨਾਲ ਲਮਕਣਾ। ਆਹ ਜਿਹੜਾ ਸਰੀਆ ਜਿਹਾ ਉੱਪਰ ਆ ਟੰਗਿਆ ਪਿਆ, ਇਹ ਘੁੰਮਦਾ ਰਹਿੰਦਾ। ਜੇ ਲਮਕਾਂਗੇ ਤਾਂ ਉਹ ਨਾ ਘੁੰਮਦਾ ਰਹਿੰਦਾ, ਮੂਵੇਬਲ ਹੈ, ਮਤਲਬ ਕਿ ਉਹ 'ਤੇ ਖੜ੍ਹਾ ਨਹੀਂ ਜਾਂਦਾ 2 ਮਿੰਟ। ਜਿਹੜਾ ਕੋਈ ਯੋਧਾ ਇਹ 'ਤੇ ਹੱਥ ਪਾ ਕੇ ਖੜ੍ਹ ਗਿਆ, ਉਹੀ 1000 ਰੁਪਏ ਲੈ ਕੇ ਜਾਊਗਾ। 100 ਰੁਪਏ ਦਾ 1000 ਰੁਪਏ ਮਿਲੂਗਾ। ਇੱਧਰ ਕੱਪੜੇ ਆ ਬਈ, ਕੱਪੜਿਆਂ ਦੀ ਬਹੁਤ ਭਰਮਾਰ ਹੈ ਇਸ ਵਾਰੀ, ਕਿਉਂਕਿ ਇਹ ਸੀਜ਼ਨ ਜਿਹੜਾ ਹੈਗਾ, ਇਸ ਸੀਜ਼ਨ 'ਚ ਲੋਕ ਹੁਣ ਠੰਡ ਸ਼ੁਰੂ ਹੋ ਗਈ, ਖਰੀਦਦਾਰੀ ਕਰਦੇ ਕੱਪੜਿਆਂ ਦੀ। ਉਹੀ ਮੈਂ ਕਿਹਾ ਸੀਗਾ ਕਿ ਕੱਪੜੇ ਵੀ ਹੈਗੇ ਇੱਥੇ, ਸ਼ੋਪਿੰਗ ਦਾ ਵੀ ਹੈਗਾ ਸਾਰਾ, ਅਤੇ ਘੁੰਮਣ ਫਿਰਨ ਦਾ ਵੀ ਹੈ, ਅਤੇ ਮਸਤੀ ਕਰਨ ਦਾ ਝੂਲੇ ਵਗੈਰਾ ਵੀ ਸਾਰਾ ਕੁਛ ਹੈਗਾ। ਅਤੇ ਲਾਸਟ 'ਤੇ ਜਿਹੜਾ ਖਾਣਾ ਪੀਣਾ ਉਹ ਇੱਧਰਲੇ ਪਾਸੇ ਘੁੰਮ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਇੱਧਰ ਹੈਗਾ ਖਾਣ ਪੀਣ ਦਾ, ਇਹ ਬੱਚਿਆਂ ਵਾਲਾ ਇਹ ਵੀ ਹੈਗਾ। ਅਤੇ ਇੱਧਰ ਅੱਗੇ ਆ ਕੇ ਖਾਣ ਪੀਣ ਦਾ ਸਮਾਨ ਹੈ। ਇਹ ਭੂਤ ਬੰਗਲਾ ਜੀ, ਇਹ ਵੀ ਹਰ ਮੇਲੇ ਦੇ ਵਿੱਚ ਜ਼ਰੂਰ ਹੁੰਦਾ ਗਾ ਅਵੇਲੇਬਲ। ਇਹਦੇ ਵਿੱਚ ਵੀ ਹੈਗਾ ਭੂਤ ਬੰਗਲਾ। ਵੜ ਕੇ ਆਪਾਂ ਅੰਦਰ ਨਹੀਂ ਜਾਂਦੇ, ਤੁਸੀਂ ਆਪ ਆ ਕੇ ਦੇਖਣਾ ਅੰਦਰ ਆ ਕੇ, ਮੈਨੂੰ ਤਾਂ ਡਰ ਲੱਗਦਾ। ਅਤੇ ਇੱਧਰ ਚੱਲਦੇ ਹਾਂ ਜੀ। ਇੱਧਰ ਲਾਸਟ ਲਾਈਨ ਹੈ, ਵਿੱਚੋਂ ਆਪਾਂ ਛੱਡਤੀਆਂ, ਬਾਹਰੋਂ ਬਾਹਰ ਦਿਖਾਤੀਆਂ ਆਪਾਂ ਜਿਹੜੇ ਕੱਪੜੇ ਸ਼ੋਪਿੰਗ ਵਾਲੀਆਂ। ਇੱਥੋਂ ਖਾਣਾ ਪੀਣਾ ਸ਼ੁਰੂ ਹੋ ਗਿਆ। ਆਹ ਦੇਖੋ ਜੀ, ਇੱਧਰ ਜਿੰਨੀਆਂ ਵੀ ਸਟਾਲਸ ਹੈਗੀਆਂ ਸਾਰੀਆਂ ਖਾਣ ਪੀਣ ਵਾਲੀਆਂ ਨੇ। ਫੂਡ ਕੋਰਟ ਹੈ ਇਹ ਸਾਰਾ। ਵਧੀਆ ਰੇਲਿੰਗ ਲਾ ਕੇ ਅਲੱਗ ਕੀਤਾ ਹੋਇਆ ਪੋਰਸ਼ਨ। ਅੱਛਾ ਸਾਫ ਸੁਥਰਾ ਮਾਹੌਲ ਹੈ ਇੱਥੇ। ਆ ਕੇ ਤੁਸੀਂ ਆਪ ਦੇਖਣਾ। ਅਸੀਂ ਸਾਡੀ ਇੱਕ ਇਨਫੋਰਮੇਸ਼ਨ ਦੇਣੀ ਸੀਗੀ ਤੁਹਾਨੂੰ ਵੀਡੀਓ ਬਣਾ ਕੇ ਕਿ ਮੇਲਾ ਲੱਗ ਚੁੱਕਿਆ ਬਠਿੰਡੇ 'ਚ, ਕੀ ਕੁਛ ਹੈਗਾ ਇਹਦੇ ਵਿੱਚ, ਹਾਈਲਾਈਟ ਦਿਖਾਤੇ ਇਕੱਲੇ ਅਸੀਂ। ਹਾਲਾਂਕਿ ਵੀਡੀਓ ਲੰਬਾ ਹੈ, 10 ਕੁ ਮਿੰਟ ਦਾ ਬਣ ਜੂਗਾ, ਪਰ ਤੁਹਾਨੂੰ ਇੱਕ ਇਨਫੋਰਮੇਸ਼ਨ ਹਰ ਚੀਜ਼ ਦੇਣੀ ਸੀ ਵੀ ਕਿਹੜੀ ਕਿਹੜੀ ਇੱਥੇ ਚੀਜ਼ਾਂ ਹੈਗੀਆਂ ਨਾ, ਉਹਦੇ ਸਾਰੇ ਦਾ ਹਾਈਲਾਈਟ ਦਿਖਾਉਣੇ ਸੀ। ਇੱਧਰ ਗੇਮ ਜ਼ੋਨ ਆ ਗਿਆ, ਗੇਮ ਹੈਗੀ ਇੱਧਰ ਆਹ ਬੰਦੂਕ ਵਾਲਾ ਜਿਹੜਾ ਨਿਸ਼ਾਨੇ ਲਾਉਂਦੇ ਆ ਗੁਬਾਰਿਆਂ 'ਤੇ। ਆਹ ਦੇਖ ਲਓ ਬਾਈ ਇਹਨੂੰ ਲਾਸਟ ਲਾਈਨ 'ਚ ਹੈ। ਅਤੇ ਇੱਧਰਲੇ ਪਾਸੇ ਜਿਹੜੀ ਸਾਰੀਆਂ ਗੇਮਾਂ ਹੀ ਨੇ, ਗੇਮ ਜ਼ੋਨ ਆ। ਬਸ ਇੱਥੇ ਲਾਸਟ 'ਤੇ ਆ ਗਏ ਆਪਾਂ ਮੇਲੇ ਲਗਭਗ। ਇੱਧਰ ਘੁੰਮ ਕੇ ਆਪਾਂ ਬਾਹਰ ਐਗਜ਼ਿਟ ਆ ਜਾਂਦਾ ਅੱਗੇ ਜਾ ਕੇ, ਫਿਰ ਚਾਹੇ ਇੱਧਰ ਦੀ ਜਾ ਕੇ ਖਾ ਪੀ ਕੇ ਗੇਮਾਂ ਖੇਡ ਕੇ ਝੂਲੇ ਲੈ ਲਓ ਜਾ ਕੇ, ਜਾਂ ਝੂਲੇ ਵਾਲੇ ਪਾਸੇ ਦੋਵੇਂ ਪਾਸੋਂ ਜਾ ਸਕਦੇ ਹਾਂ। ਕੋਈ ਇਹ ਨਹੀਂ ਵੀ ਇੱਧਰੋਂ ਐਂਟਰੀ ਆ ਜਾਂ ਇੱਧਰੋਂ ਬਾਹਰ ਨਿਕਲਣਾ, ਉਹ ਆਪਣੀ ਮਰਜ਼ੀ ਆ ਆਪਾਂ ਕਿੱਧਰਲੇ ਪਾਸੇ ਜਾਂਦੇ ਘੁੰਮਦੇ ਹਾਂ। ਅਸੀਂ ਇੱਧਰ ਦੀ ਘੁੰਮ ਕੇ ਆਏ ਸੀ ਐਂਟਰੀ ਕਰਦੇ ਸਾਰ। ਆਹ ਦੇਖੋ ਜੀ ਗੁਬਾਰੇ ਵਾਲਾ, ਲੈ ਇੱਕ ਵਾਰੀ ਫਿਰ ਕਰਕੇ ਦਿਖਾਊਗਾ ਬਈ, ਆਹ ਦੇਖੋ। ਅਤੇ ਘੁੰਮ ਕੇ ਆਪਾਂ ਉੱਧਰੋਂ ਵੀ ਆ ਸਕਦੇ ਹਾਂ ਝੂਲੇ ਵਾਲੇ ਪਾਸੋਂ, ਕਿਉਂਕਿ ਐਂਟਰੀ ਕਰਨ ਸਾਰ ਨਾ ਮਿੱਕੀ ਮਾਊਸ ਦਿਖਦਾ, ਜਵਾਕ ਜਿੱਦ ਕਰਦੇ ਕਿ ਉੱਧਰ ਚਲੋ ਆਪਾਂ। ਤਾਂ ਮੇਲਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਪਰਿਵਾਰ ਨਾਲ ਸਾਰੇ ਜ਼ਰੂਰ ਆਇਓ, ਕਿਉਂਕਿ ਇੱਕ ਸਮਾਂ ਵਧੀਆ ਸਪੈਂਡ ਹੋ ਜਾਂਦਾ ਪਰਿਵਾਰ ਨਾਲ। ਦੇਖਦੇ ਰਹੋ ਤੁਹਾਡਾ ਆਪਣੇ ਚੈਨਲ Panj Pani Tv। ਮੈਂ ਦੇਵਕਰਨ, ਜੈ ਹਿੰਦ ਜੈ ਭਾਰਤ। ਤੁਸੀਂ ਲੰਡਨ ਦੇ ਵਿੱਚੋਂ ਹੁਣ ਆਪਾਂ ਬਾਹਰ ਨੂੰ ਜਾਵਾਂਗੇ, ਆਪਾਂ ਇੱਥੋਂ ਐਂਟਰੀ 'ਤੇ ਇੱਥੋਂ ਐਗਜ਼ਿਟ ਕਰਨਾ।